ਬਾਜੀ ਗੱਲਬਾਤ ਇਹੀ ਹੈ, ਬੇਨਤੀ ਵੀ ਇਹ ਆਪਦਾ ਘਰ ਵਸਾਉਣ, ਪਿੱਛੇ ਜੋ ਹੋ ਜਾਂਦਾ ਹੋ ਜਾਂਦਾ, ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ, ਛੋਟੀਆਂ ਛੋਟੀਆਂ ਗੱਲਾਂ ਤੋਂ ਵਧਾਉਣੀਆਂ ਨਹੀਂ ਚਾਹੀਦੀਆਂ। ਸਾਰੇ ਆਪਾਂ ਧੀਆਂ ਭੈਣ ਵਾਲਿਆਂ ਵੀ ਇਹ ਵੀ ਧੀ ਨੂੰ ਵਸਾਉਣ, ਧੀ ਵੀ ਵਸੇ।
ਕਹਿੰਦੇ ਇਹ ਪਹਿਲਾਂ ਵੀ ਕਈ ਵਾਰੀ ਹੋ ਗਿਆ ਮੈਟਰ।
ਉਹ ਹੁਣ ਨਹੀਂ ਦੁਬਾਰੇ ਹੁੰਦਾ ਜੀ, ਦਾਸ ਦੀ ਜ਼ਿੰਮੇਵਾਰੀ ਹੈ ਭਾਈ ਹਰਜਿੰਦਰ ਸਿੰਘ ਦਿੜਬਾ।
ਹੁਣ ਸ-
ਤੇ ਅੱਜ ਇਹਨਾਂ ਦੀ ਮੈਰਿਜ ਕਰਾਈ ਹੋਈ ਸੀ, ਨਾ ਉਦੋਂ ਮਾਂ ਪੁੱਛੀ ਨਾ ਦੋਨਾਂ ਨੇ ਬਾਪ ਪੁੱਛੇ। ਅਸੀਂ ਗਏ ਵੀ ਇਹਨਾਂ ਦੇ ਕਈ ਵਾਰੀ ਪੰਦਰਾਂ ਵੀਹ ਵਾਰੀ ਰੌਲੇ ਦੇ ਵਿੱਚ, ਪਰ ਅੱਜ ਬੜਾ ਹਾਂਜੀ।
ਪੰਦਰਾਂ ਵੀਹ ਵਾਰੀ? ਅੱਛਾ।
ਅੱਜ ਇਹ ਜਥੇਦਾਰ ਨੇ ਫਿਰ ਜ਼ਿੰਮੇਵਾਰੀ ਲਈ ਹੈ। ਪਹਿਲਾਂ ਉਧਰ ਮਤਲਬ ਕੋਈ ਜ਼ਿੰਮੇਦਾਰ ਬੰਦਾ ਨਹੀਂ ਮਿਲ ਰਿਹਾ ਸੀ ਤੇ ਅੱਜ ਤੋਂ ਬਾਅਦ ਜ- ਸਾਨੂੰ ਜ਼ਿੰਮੇਦਾਰ ਬੰਦਾ ਮਿਲਿਆ ਤੇ ਉਹਨੇ ਭਰੋਸਾ ਦਿਵਾਇਆ। ਇਧਰੇ ਜੇ ਮੁੰਡਾ ਕੋਈ ਪੰਜ ਤਿੰਨ ਗੱਲ ਕਰੂਗਾ ਇਹਦੇ ਤੇ ਫਿਰ ਅਸੀਂ ਨਿਹੰਗ ਸਿੰਘ ਡਾਂਗ ਵੀ ਫੇਰਾਂਗੇ।
ਕੀ- ਫਿਰ ਹੁਣ ਲਿਆਉਣ ਨੂੰ ਤਿਆਰ ਹੈ ਤੂੰ?
ਮੈਂ ਤਾਂ ਤਿਆਰ ਹਾਂ ਜੀ ਲਿਆਉਣ ਨੂੰ।
ਠੀਕ। ਰਮਨ ਕੌਰ, ਕਿਹੜਾ ਪਿੰਡ ਹੈ? ਦਿੜਬਾ। ਤੁਸੀਂ ਆਪਣਾ ਲਵ ਮੈਰਿਜ ਕਰਾਈ ਸੀ, ਫਿਰ ਹੁਣ ਕੀ ਠੀਕ ਹੈ? ਹੁਣ ਹੋ ਗਿਆ ਠੀਕ? ਮਸਲਾ ਹੱਲ ਕਰਾਤਾ ਬਾਬਿਆਂ ਨੇ?